ਮੰਗਲਵਾਰ ਸਾਹ ਰਾਜਪੁਰਜੀ ਅਜੇ ਤਰਨਤੋਪ ਦੇ ਵਿੱਚ ਕਾਲੇ ਦਲ ਵਰਗ ਦੀ ਮੀਟਿੰਗ ਕੀਤੀ ਜਾ ਰਹੀ ਹੈ ਜਿੱਥੇ ਨਿਦੇਸ਼ ਮੰਗਾ ਰਹੇ ਹਨ ਅੱਜ ਰੋਜਵਾਲ ਪਿੰਡ ਵਿਖੇ ਗੁਰਦੁਆਰਾ ਸ੍ਰੀ ਅਕਾਲ ਜੂਤ ਸਾਹਿਬ ਵਿਖੇ ਬਾਬਾ ਹਰਦੀਪ ਹਰਵਿੰਦਰ ਸਿੰਘ ਜੀ ਮੰਗਲਵਾਰ ਵਾਲੇ ਉਹਨਾਂ ਦੇ ਜਿਹੜੀ ਯੋਗ ਅਗਵਾਈ ਹੈ ਔਰ ਜਸਦਾ ਤੀਰਥ ਸਿੰਘ ਜੀ ਮਾਲਾ ਸਾਡੇ ਜ਼ਿਲ੍ਹੇ ਦੇ ਅਬਜ਼ਰਵਰ ਔਰ ਸੀਨੀਅਰ ਅਕਾਲੀ ਆਗੂ ਉਹਨਾਂ ਦੀ ਅਗਵਾਈ ਹੈ ਅੱਜ ਧਰਮਕੋਟ ਹਲਕੇ ਦੇ ਸਾਰੇ ਸਰਕਲ ਪ੍ਰਧਾਨਾਂ ਦੀ ਅਕਾਲੀ ਦਲ ਦੇ ਵਰਕਰਾਂ ਦੀ ਔਰ ਸਾਰੇ ਸੀਨੀਅਰ ਆਗੂ ਸਹਿਬਾਨਾਂ ਦੀ ਇੱਕ ਅਹਿਮ ਮੀਟਿੰਗ ਇਹ ਕੀਤੀ ਜਾ ਰਹੀ ਹੈ ਇਸ ਮੀਟਿੰਗ ਦੇ ਵਿੱਚ ਜਿੱਥੇ ਸ਼ੋਭਨੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੇ ਵਿਚਾਰਾਂ ਕੀਤੀ ਗਈ ਹੈ ਔਰ ਉੱਥੇ ਸਰਦਾ ਸੁਖਬੀਰ ਸਿੰਘ ਦੀ ਬਾਰਤ ਸਾਬ ਉਹਨਾਂ ਦੀ ਸੇਤੀ ਆਪੀ ਦੇ ਲਈ ਬਾਬਾ ਹਰਿੰਦਰ ਸਿੰਘ ਜੀ ਮੰਤਰੀ ਸਿੰਘ ਬਣਾ ਨੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਸਾਰੀ ਸੰਗਤ ਨੇ ਧਰਮ ਠਲਕੇ ਦੇ ਲੋਕਾਂ ਨੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿਉਂਕਿ ਸਰਦਾ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਇਸ ਸਮੇਂ ਸਾਰੀਆਂ ਜਿਹੜੀਆਂ ਏਜੰਸੀਆਂ ਨੇ ਜਾਂ ਰੀਸ ਦੀ ਤਾਕਤਾਂ ਨੇ ਉਹਨਾਂ ਦੇ ਮੁੱਖ ਨਿਸ਼ਾਨੇ ਤੇ ਬਹੁਤ ਸਦਾ ਸਪੀਤ ਸਿੰਘ ਬਾਦਲ ਵੀ ਇੱਕ ਜਿਹੇ ਖੇਤਰੀ ਪਾਰਟੀ ਦੇ ਲੀਡਰ ਨੇ ਜਿਹੜੇ ਦਿੱਲੀ ਵਾਲਿਆਂ ਦੇ ਅੱਗੇ ਖੜੇ ਆ ਬੰਦੀ ਸਾਰੇ ਉਹਨਾਂ ਨਾਲ ਅੰਦਰ ਖਾਤੇ ਹੱਥਾਂ ਲਾ ਕੇ ਪੰਜਾਬ ਪੰਜਾਬ ਦੀ ਖੇਤਰੀ ਪਾਰਟੀ ਨੂੰ ਪੰਜਾਬ ਦੇ ਪਾਵਨ ਸੂਚਿਤ ਤਖਤਾਂ ਨੂੰ ਖਤਮ ਕਰਨਾ ਚਾਹੁੰਦੀ ਹੈ ਆਪਣੇ ਹੱਥਾਂ ਦੇ ਵਿੱਚ ਲੈਣਾ ਚਾਹੁੰਦੀ ਹੈ ਪਰ ਸਦਾ ਸਪੀਤ ਸਿੰਘ ਬਾਦਲ ਹੋਰਾਂ ਦੀ ਇਹ ਸੋਚ ਹੈ ਕਿ ਅਸੀਂ ਨਿਜਤਾ ਤੋਂ ਉੱਤੇ ਉੱਠ ਕੇ ਸਵਾਰਥ ਤੋਂ ਉੱਤੇ ਉੱਠ ਕੇ ਅਸੀਂ ਪੰਥ ਦੇ ਲਈ ਪੰਜਾਬ ਦੇ ਲਈ ਪੰਜਾਬ ਦੇ ਸਾਰੇ ਵਰਗਾਂ ਦੇ ਹਿੱਤਾਂ ਦੇ ਲਈ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਦੇ ਹੋਏ ਅਸੀਂ ਇਹ ਲੜਾਈ ਲੜਨੀ ਹੈ ਕਿਸੇ ਵੀ ਕੀਮਤ ਤੇ ਲੜਨੀ ਹੈ ਇਹਦੇ ਲਈ ਭਾਵੇਂ ਸਾਨੂੰ ਆਪਣੀਆਂ ਜਾਨਾਂ ਕਿਉਂ ਨਾ ਕੁਰਬਾਨ ਕਰਨੀਆਂ ਪੈਣ ਤੇ ਸਦਾ ਸੁਖਬੀਰ ਸਿੰਘ ਜੀ ਬਾਦਸ਼ਾਹ ਨੇ ਇਸ ਇਸ ਵਿਚਾਰ ਸੋਚ ਦੇ ਨਾਲ ਅਸੀਂ ਸਾਰੇ ਸ਼ਰਮਨੀ ਅਕਾਲੀ ਦਲ ਦੇ ਆਗੂ ਖੜੇ ਆ ਧਰਮਕੋਟ ਦੇ ਵਿੱਚ ਕੁਝ ਦਿਨ ਪਹਿਲਾਂ ਕੁਝ ਅਜਿਹੇ ਸਮੀਕਰਨ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਜਿਹੇਹਾ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਜਿਹੜਾ ਸ਼ੋਮਨੀ ਅਕਾਲੀਦਾਰ ਨੇ ਇਹ ਸ਼੍ਰੀ ਕਾਲਕਤਖਸਬ ਦੇ ਉਲਟ ਚੱਲ ਰਿਹਾ ਪਰ ਮੈਂ ਇਹ ਦੱਸ ਦੇਵਾਂ ਕਿ ਸ਼ੋਮਨੀ ਅਕਾਲੀਦਾਰ ਨੇ ਕਦੇ ਵੀ ਸ਼੍ਰੀ ਕਾਲਕਤਖਸਬ ਦੀ ਮਾਨ ਮਰਿਆਦਾ ਨੂੰ ਖੇਸ ਨਹੀਂ ਪਹੁੰਚਾਈ ਹਮੇਸ਼ਾ ਸ਼੍ਰੀ ਕਾਲਕਤਖਸਬ ਦੇ ਤੋਂ ਹੁਕਮਚਾਰੀ ਜੋ ਵੀ ਹੋਇਆ ਉਸ ਦੀ ਇਨਬੇਦ ਪਾਲਣਾ ਕਰਨੀ ਹੈ ਔਰ ਰੋਧੀ ਜਿਹੜੇ ਅੱਜ ਮੰਦਾ ਤੇ ਬ੍ਰੇਮ ਲਾਰੇ ਮੰਨਦਾ ਨੂੰ ਪੁੱਛਣਾ ਚਾਹੁੰਦਾ ਕਿ ਉਦੋਂ ਤੁਸੀਂ ਜਦ ਰਾਜ ਭਾਗ ਦੇ ਵਿੱਚ ਐ ਮੋਦਿਆਂ ਤੇ ਸੀ ਉਦੋਂ ਤੁਸੀਂ ਇਹ ਗੱਲ ਕਿਉਂ ਨਹੀਂ ਕਰਦੇ ਉਦੋਂ ਤੁਸੀਂ ਸਾਰਾ ਕੁਝ ਆ ਵੀਆਈਪੀ ਕਲਚਰ ਹੰਡਾਇਆ ਜਿਹੜੇ ਵੱਡੇ ਵੱਡੇ ਉਹ ਤੇ ਮਾਣੇ ਤੇ ਅੱਜ ਜਦੋਂ ਖੇਤਰੀ ਪਾਰਟੀ ਤੇ ਸੈਂਟਰ ਦੀਆਂ ਤਾਕਤਾਂ ਇਹਨੂੰ ਖਤਮ ਕਰਨ ਵੱਲ ਉਹਦੀਆਂ ਸਾਜ਼ਿਸ਼ ਦਿੱਤਾ ਹੈ ਅੱਜ ਤੁਸੀਂ ਵੀ ਉਹਨਾਂ ਦੀ ਸਾਜ਼ਿਸ਼ ਦਾ ਜਿਹੜਾ ਹਿੱਸਾ ਬਣ ਕੇ ਹੋ ਇਹ ਇੱਕ ਬਹੁਤ ਹੀ ਮੰਦ ਭੱਜ ਗਈ ਗੱਲ ਹੈ ਧਰਮਕੋਟ ਹਲਕੇ ਦੇ ਲੋਕਾਂ ਦਾ ਇਤਿਹਾਸ ਰਿਹਾ ਕਿ ਜਦੋਂ ਵੀ ਇਹਨਾਂ ਨੂੰ ਗੁਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਨੇ ਹਮੇਸ਼ਾ ਪੰਥ ਪੈੜ ਦਿੱਤੀ ਹੈ ਸ਼ੋਵਨੀ ਅਕਾਲੀ ਦਲ ਔਰ ਤੱਕੜੀ ਨੂੰ ਪੈੜ ਦਿੱਤੀ ਇਸੇ ਆਧਾਰ 'ਤੇ ਕਿ ਇੱਕ ਵਾਰ ਜਿਹੜਾ ਤਨਖੋਟ ਹਲਕੇ ਤੋਂ ਦਾਸ ਦੇ ਕਿਦਰ ਸਰਦਾਰ ਸীতਲ ਸਿੰਘ ਜੋਂ ਲੜੇ ਅਕਾਲੀ ਦਲ ਵੱਲੋਂ ਤੇ ਦੂਜੇ ਪਾਸੇ ਕੁਝ ਬਾਕੀ ਆਗੂਆਂ ਨੇ ਜੋ ਅੱਜ ਦੀ ਸਥਿਤੀ ਹੈ ਇਦਾਂ ਹੀ ਉਹਨਾਂ ਨੇ ਜਿਹੜੇ ਆਪਣੇ ਬਖਤियार ਸਿੰਘ ਕਾਦਰ ਵਾਲਾ ਉਹਨਾਂ ਨੂੰ ਆਹਿਆਦ ਖੜਾ ਕੁੱਤਾ ਔਰ ਨਾਲ ਉਹਨਾਂ ਨੇ ਇਹ ਕਿਹਾ ਕਿ ਇਹ ਵੀ ਜਿੱਤ ਕੇ ਆਪਾਂ ਮਾਨੂ ਸਾਹਿਬ ਨੂੰ ਝੋਲੀ ਪਾ ਦੇ ਪਰ ਲੋਕਾਂ ਨੇ ਨਤਾਰਾ ਕੀਤਾ ਬਹੁਤ ਵੱਡੇ ਮਾਰਜਨ ਦੇ ਨਾਲ ਸਰਦਾਰ ਸਿਦ ਸਿੰਘ ਜੀ ਨੂੰ ਤੱਕੜੀ ਨਹੀਂ ਦਿੱਤਾ ਜੋ ਤੱਕੜੀ ਦੇ ਲੋਕ ਨਾਲ ਖੜੇ ਆ ਤਾਂ ਹਲਕੇ ਦੇ ਲੋਕ ਔਰ ਖੜੇ ਰਹੇ ਤੇ ਬਜਿੰਦ ਸਿੰਘ ਬਰਾੜ ਦੇ ਬਾਕੀ ਲੋਕ ਵਿਚ ਜਾਣ ਦੇ ਕੀ ਕਰਨ ਸਮਝਦੇ ਅਸੀਂ ਸਮਝਦਾ ਕਿ ਨੀчие ਸਵਾਰਥ ਹੋ ਸਕਦੇ ਆ ਉਹਨਾਂ ਦੇ ਕੁਝ ਇਹਦੇ ਵਿੱਚ ਕਿਉਂਕਿ ਦਿੱਲੀ ਤੋਂ ਜਿਹੜੀਆਂ ਤਾਕਤਾਂ ਚਲੀਆਂ ਉਹਨਾਂ ਨੇ ਬਹੁਤ ਸਾਰੇ ਲੋਕਾਂ ਆਪਣੇ ਸੰਪਰਕ ਵਿੱਚ ਲਿਆ ਹੋਇਆ ਪਿੱਛੇ ਜੀ ਚੀਜ਼ਾਂ ਸਾਹਮਣੇ ਵੀ ਆਈਆਂ ਤੇ ਉਹਨਾਂ ਦੇ ਨਾਲ ਉਹਨਾਂ ਨੂੰ ਇਹ ਲੱਗਿਆ ਹੋਣਾ ਕਿ ਸ਼ਾਇਦ ਉਹਨਾਂ ਦਾ ਕੋਈ ਇੱਕ ਥੀਮ ਹੈ ਪਰ ਮੈਂ ਉਹਨਾਂ ਤੇ ਬੇਨਤੀ ਕਰਨਾ ਚਾਹੁੰਦਾ ਕਿ ਹਜੇ ਵੀ ਕੋਈ ਵਿਖੜਾ ਜੱਥੇ ਦਾ ਤੋਤਾ ਸਿੰਘ ਇੱਕ ਮਿਸਾਲ ਦੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਹਮੇਸ਼ਾ ਉਹਨਾਂ ਨੇ ਲੋਕਾਂ ਨੂੰ ਇਹੀ ਅਪੀਲ ਕੀਤੀ ਕਿ ਪਾਰਟੀ ਜਿਹੜੀ ਹੈ ਉਹ ਮਾਹੌਲ ਦੀ ਪਾਰਟੀ ਹੁੰਦੀ ਛੱਡਣਾ ਤੇ ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਤੁਹਾਡੇ ਚੈਨਲ ਦੇ ਮਾਧਮੇਨ ਰਾਹੀਂ ਇੱਕ ਵਾਰ ਜਿਹੜਾ ਉਹਨਾਂ ਨੇ ਫੈਸਲਾ ਲਿਆ ਹੈ ਬਾਕੀ ਹੁੰਦਾ ਇਹ ਤੇ ਮੋੜ ਵਿਚ ਆਉਂਦਾ